ਤੇ ਐਸ ਸੂਨ ਐਜ਼ ਪੋਸੀਬਲ ਹੋ ਸਕਿਆ ਤਾਂ ਆਪਾਂ ਟਰਾਈ ਕਰਾਂਗੇ ਵੀਡੀਓ ਬਣਾ ਕੇ ਪਾਉਣੀ ਹੈ। ਤੇ ਮੇਰੇ ਭਰਾ ਸਾਰੇ ਜਣੇ ਇੰਸਟਾ ਤੇ ਕਮੈਂਟ, ਇੰਸਟਾ ਤੇ ਰੀਲ ਦੇ ਕਮੈਂਟਾਂ ਦੇ ਵਿੱਚ ਤੇ YouTube ਦੇ ਵੀਡੀਓ ਦੇ ਕਮੈਂਟ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਆਈਏ। ਤਾਂ ਜਿੱਦਾਂ ਹੀ ਤੁਸੀਂ ਜੋ ਵੀ ਟੌਪਿਕ ਤੁਸੀਂ ਕਹੋਗੇ, ਆਪਾਂ ਉਸੇ ਟੌਪਿਕ ਤੇ ਤੁਹਾਨੂੰ ਵੀਡੀਓ ਲੈ ਕੇ ਆਵਾਂਗੇ। ਅੱਜ ਆਪਣਾ ਮੱਕੀ ਦਾ ਕੰਮ ਲਗਭਗ ਆਪਾਂ ਅੱਜ ਖਤਮ ਕਰ ਦੇਣਾ। ਅੱਜ ਵੈਸੇ ਅਸੀਂ ਬੰਦੇ ਦੋ ਹੀ ਆ, ਕਿਉਂਕਿ ਬਾਕੀ ਬੰਦੇ ਸਾਡੇ ਗਏ ਹੋਏ ਨੇ, ਜਿਵੇਂ ਕਹਿਣ ਦੇ ਵਾਂਗੂ ਆਸੇ ਪਾਸੇ, ਕਈਆਂ ਦੇ ਕਹਿਣ ਵਾਂਗੂ ਵਾਂਢੇ। ਤੇ ਇੱਕ ਟਰਾਈ ਕਰਿਆ ਕਰੋ ਯਾਰ, ਵੱਧ ਤੋਂ ਵੱਧ ਤੁਸੀਂ ਇੰਸਟਾ ਤੇ ਵੀ ਸ਼ੇਅਰ ਕਰਿਆ ਕਰੋ ਆਪਣੀ ਰੀਲਾਂ ਰੂਲਾਂ, ਫੇਰ ਹੀ।
ਓਏ ਹੋਏ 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 ਮੇਰੇ ਵੀਰੋ, ਆਹ ਕੀ ਹੋ ਗਿਆ? ਖੜੇ ਜਾ ਫਿਰ, ਇੱਕ ਦੋ ਤਿੰਨ ਬੁਲਾਓ ਬਈ, ਏਦਾਂ ਨਹੀਂ, ਏਦਾਂ ਨਹੀਂ।
ਇੱਕ, ਦੋ, ਤਿੰਨ। ਹੌਲੀ ਹੌਲੀ ਹੌਲੀ।
ਮੰਨਦੇ ਹੋ ਫਿਰ ਝੋਟਾ।
ਬਾਈ ਇਹਦੇ weight ਵੀ ਪਾਉਣ ਵਾਲਾ ਸਾਡੇ ਵਾਲੇ ਦੇ। ਚਲੋ ਮੁੰਡੇ, ਲਾਈਕ ਕਰੀ ਚਲੋ ਨਾਲ ਦੀ ਨਾਲ। ਆ ਤੇਰੇ ਵਾਲੇ ਦੇ ਨਾ ਮੂਹਰੇ weight ਜਿਹਾ ਟੰਗਿਆ ਪਿਆ, ਇਹ ਕਿਸੇ ਲੋਟ ਲੈ ਜੇ ਨਾ।
ਓਕੇ।
ਉਹ ਤੇਰੀ
ਆਹ ਦੇਖੋ ਬਾਈ ਜੀ। ਐ ਮੰਨਦੇ ਹੋ ਫਿਰ ਝੋਟੇ ਟਰੈਕਟਰ ਆ ਬਈ, ਸਟੰਟ ਪੂਰਾ ਕਰਦੇ ਨੇ।
ਮੰਨ ਗਏ ਜੀ, ਮੰਨ। ਪਰ ਵਟ ਅਟੈਚ ਹੁੰਦਾ ਨੀ ਤੇਰਾ? ਖੜ ਜਾ ਖੜ ਜਾ, ਰਹਿੰਦੇ ਰਹਿੰਦੇ ਰਹਿੰਦੇ, ਨਾ ਨਾ, ਰਹਿੰਦੇ ਰਹਿੰਦੇ ਰਹਿੰਦੇ, ਚੱਲ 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 ਚੱਲ, ਓਏ ਹੋਏ।
ਕੀ ਬਈ ਆਹ?
ਚਲੋ ਛੱਡੋ, ਬੰਦ ਕਰ ਦੇ ਸੀ, ਚੱਲੀਏ। ਕੀ ਦੇਖਣਾ ਤੁਸੀਂ? ਕੀ ਦੇਖਣਾ ਤੁਸੀਂ? ਅੱਜ ਮੈਨੂੰ ਪਤਾ, ਉੱਠਣ ਦੀ ਸਾਰੀ ਦਿਹਾੜੀ ਉੱਠਣ ਦੀ ਕੋਸ਼ਿਸ਼। ਏ ਗੌਰਵ।
ਹਾਂ ਹਾਂ। ਦੱਸੋ ਜੀ।
ਯਾਰ ਮੇਰਾ ਨਾ ਇੱਥੇ ਮੇਰਾ weight ਪਿਆ ਸੀ ਇੱਥੇ ਯਾਰ, ਮੈਂ ਟਰੈਕਟਰ ਦਾ ਮੈਂ ਤਾਂ ਮੈਂ ਹੁਣ ਕੇ ਤਿੰਨ ਟਰਾਲੀਆਂ ਲਾ ਕੇ ਆਈ ਨਾ ਕਿਸੇ ਨਾ ਕਿਸੇ ਲੋਟ।
ਖੜੇ ਜੋ, ਲੈ ਕੇ ਉਹਨੂੰ ਤੁਹਾਡੇ ਵਾਲਾ ਵੇਟ ਉਹ ਉਹ ਪਿਆ, ਦੇਖੋ ਜੀ।
ਆ ਪਿਆ ਜੀ ਵੇਟ, ਇੱਥੇ ਪਿਆ।
ਚੱਕ ਕੇ ਲਿਆ ਫਿਰ।
ਹਜੇ ਬਈ ਬਾਹਾਂ ਨਹੀਂ ਖੁੱਲੀਆਂ ਹੋਈਆਂ, ਮਾੜਾ ਜਿਹਾ ਬਾਹਾਂ ਖੋਲੋ ਮੇਰੀ, ਫਿਰ ਚੱਕ ਕੇ ਲੈ ਕੇ ਸਕਦੇ ਆ।
ਬਾਹਾਂ ਤੇਰੀਆਂ ਖੋਲ ਦਿੰਨੇ ਆ।
ਆਹ ਦੇਖੋ ਜੋ ਹੁਣ ਆਇਆ ਜ਼ੋਰ ਮਾੜਾ ਜਿਹਾ।
ਟਰਾਲੀਆਂ ਹੁਣ ਫੀਲ ਚੈੱਕ ਕਰੋ, ਪੂਰੀ ਰੀਅਲ ਫੀਲ ਆ ਰਹੀ ਹੈ ਟਰੈਕਟਰ। ਬੱਲੇ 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 ਬੱਲੇ।
ਦੇਖਿਓ ਬਈ ਹੌਲੀ ਆਇਓ, ਸੱਟ ਫੇਟ ਨਾ ਖਾ ਲਿਓ।
ਓ ਕਿਆ ਬਾਤ ਹੈ।
ਲਓ ਜੀ, ਇੱਕ ਟਰਾਲੀ ਰਹਿੰਦੀ ਹੈ ਇੱਥੇ ਖਾਲੀ ਹੋਣ ਵਾਲੀ, ਇਹ ਕਰ ਦਿੰਨੇ ਆ ਖਾਲੀ।
ਖੁੱਭ ਗਿਆ ਅੰਕਲ ਤੇਰਾ।
ਹੈਂ? ਕਿਉਂ ਪੁੱਠੇ ਪੰਗੇ ਲੈਣੇ ਹੋ ਧਾਲੀਵਾਲ ਬਈ? ਕੰਮ ਨਿਬੇੜ ਲੈਣੇ ਆ ਆਪਣਾ, ਫਿਰ ਬਈ ਅੱਗੇ ਵੀ ਕਰਨਾ ਆ।
ਮੈਂ ਪੁੱਠੇ ਪੰਗੇ ਲੈਣਾ। ਮਾਨਸ਼ੂ, ਕੀ ਹਾਲ ਚਾਲ ਆ? ਠੀਕ ਹੈ।